Gurmukh ਹਰ ਗੁਣ ਗਾਏ, ਹਿਰਦੈ ਰਸਨ ਰਸਾਏ।
Guru ਤੋਂ ਪ੍ਰੇਰਿਤ ਹੋ ਕੇ, Guru ਤੋਂ ਮਤ ਲੈ ਕੇ gurmukh ਪ੍ਰਭੂ ਦੇ ਗੀਤ ਗਾਉਂਦਾ ਹੈ, ਰਸਨਾ ਨਾਲ ਹਿਰਦੇ ਨੂੰ ਜੋੜ ਕੇ ਰਸ ਨਾਲ ਭਰ ਜਾਂਦਾ ਹੈ, Aanand ਨਾਲ ਭਰ ਜਾਂਦਾ ਹੈ। ਹਾਂਜੀ।
ਹਰ ਰਸਨ ਰਸਾਏ ਮੇਰੇ ਪ੍ਰਭ ਭਾਏ, ਮਿਲਿਆ ਸਾਹਜ ਸੁਭਾਏ।
ਉਸ ਪਰਮਾਤਮਾ ਨੂੰ ਜਦ ਭਾ ਗਏ, ਭਾਵਨਾ ਉਂਡੇਲ ਦਿੱਤੀ, ਤੋ ਰਸ ਨਾਲ ਭਰ ਗਏ, ਰਸਨ ਰਸਾਏ, ਰਸ ਨਾਲ ਭਰ ਗਏ, ਰਸ ਦਾ ਸਾਗਰ ਬਣ ਗਏ, Aanand ਦਾ ਸਾਗਰ ਬਣ ਗਏ। ਹਾਂਜੀ।
ਆਣ ਦਿਨ ਭੋਗ ਭੋਗੇ ਸੁਖ ਸੋਵੈ, ਸ਼ਬਦ ਰਹੈ ਲਿਵ ਲਾਏ।
ਸ਼ਬਦ ਵਿੱਚ ਲਿਵ ਜੋੜ ਕੇ ਦਿਨ ਰਾਤ ਇਸੇ ਹੀ ਰਸ ਦਾ ਉਹ ਭੋਗ ਭੋਗਦੇ ਨੇ, ਇਸੇ ਹੀ Aanand ਦੇ ਜੋ ਹੈ ਦਿਨ ਰਾਤ ਜੋ ਹੈ ਰਹਿੰਦੇ ਨੇ, ਕਦੇ ਵੀ ਇਸ Aanand ਤੋਂ ਉਹਨਾਂ ਦਾ ਵਿਛੋੜਾ ਨਹੀਂ ਆਉਂਦਾ। ਹਾਂਜੀ।
ਵੱਡਾ ਭਾਗ ਗੁਰ ਪੂਰਾ ਪਾਈਐ, ਆਣ ਦਿਨ ਨਾਮ ਧਿਆਏ।
ਕਿਧਰੇ ਕਿਸਮਤ ਹੋਵੇ, ਭਾਗ ਵੱਡੇ ਹੋਣ, ਭਾਗ ਕਹਿੰਦੇ ਨੇ ਹਿੱਸੇ ਨੂੰ, ਕਿਧਰੇ ਹਿੱਸਾ ਵੱਡਾ ਹੋਵੇ ਤਾਂ ਫਿਰ ਮਨੁੱਖ ਇਸ ਤਰ੍ਹਾਂ ਦੇ ਗੀਤ ਦਿਨ ਰਾਤ ਗਾਉਂਦਾ ਹੈ, ਦਿਨ ਰਾਤ ਪ੍ਰਭੂ ਦੇ ਗੀਤ ਗਾਉਂਦਾ ਹੈ, ਰਸਨਾ ਨਾਲ ਹਿਰਦੇ ਨੂੰ ਜੋੜ ਕੇ। ਹਾਂਜੀ।
ਸਹਜੈ ਸਹਜ ਮਿਲਿਆ ਜਗ ਜੀਵਨ, ਨਾਨਕ ਸੁਨ ਸਮਾਏ।
ਮਨ ਅਡੋਲ ਹੋ ਗਿਆ, ਨੇਚਲ ਹੋ ਗਿਆ, ਤਾਂ ਉਸ ਨੇਚਲ ਦੀ ਪ੍ਰਾਪਤੀ ਹੋ ਗਈ। ਸਹਿਜ ਮਨ ਦਾ ਅਡੋਲ ਹੋ ਜਾਣਾ, ਟਿਕਾਓ, ਨੇਚਲ। ਜੈਸੇ ਮਨ ਨੇਚਲ ਹੋਇਆ, ਰਸਨਾ ਨਾਲ ਹਿਰਦੇ ਨੂੰ ਜੋੜਿਆ ਤਾਂ ਨੇਚਲ ਦੀ ਪ੍ਰਾਪਤੀ ਹੋ ਗਈ, ਉਸ ਸਹਿਜ ਦੀ ਪ੍ਰਾਪਤੀ ਹੋ ਗਈ ਸਹਿਜ ਕਰਕੇ, ਔਰ ਜੀਵਨ ਸਫਲ ਹੋ ਗਿਆ, ਜ਼ਿੰਦਗੀ ਸਫਲ ਹੋ ਗਈ। ਹਾਂਜੀ।
ਸੰਗਤ ਸੰਤ ਮਿਲਾਏ, ਹਰ ਸਰ ਨਿਰਮਲ ਨਾਏ।
ਸੰਤਾਂ ਦੀ ਸੰਗਤ ਨਸੀਬ ਹੋਈ, ਜਿਸ ਤੋਂ ਇਹ ਪ੍ਰੇਰਣਾ ਮਿਲੀ, ਔਰ ਜੋ ਸੰਤਾਂ ਦੀ ਸੰਗਤ ਵਾਸਤਵਿਕ ਹਰੀ ਦਾ ਸਰੋਵਰ ਹੈ, ਉਹਦੇ 'ਚ ਇਸ਼ਨਾਨ ਕੀਤਾ, ਪੂਰਾ ਇਸ਼ਨਾਨ ਕੀਤਾ, ਉਸ ਦੇ ਨਾਲ ਹੋਇਆ ਕੀ? ਹਾਂਜੀ।
ਨਿਰਮਲ ਜਲ ਨਹਾਏ ਮੈਲ ਗਵਾਏ, ਭਏ ਪਵਿੱਤ ਸਰੀਰਾ।
ਇਸ ਦੇ ਨਾਲ ਤਨ ਤੇ ਮਨ ਸਾਡਾ ਪਾਵਨ ਹੋ ਗਿਆ, ਕਿਉਂਕਿ ਹਰੀ ਦੇ ਸਰੋਵਰ ਦੇ ਜਲ ਸੀ, ਹਰੀ ਦੇ ਗੁਣ, ਹਰੀ ਦੇ ਗੀਤ ਉਹ ਗਾਏ, ਉਸ ਸਰੋਵਰ ਦੇ 'ਚ ਇਸ਼ਨਾਨ ਕੀਤਾ ਹੈ ਪੂਰਾ ਮਨ ਨੇ। ਇਸ ਤਰ੍ਹਾਂ ਅਸੀਂ ਤਨ ਕਰਕੇ ਮਨ ਕਰਕੇ ਨਿਰਮਲ ਹੋ ਗਏ, ਪਾਵਨ ਹੋ ਗਏ। ਹਾਂਜੀ।
ਦੁਰਮਤ ਮੈਲ ਗਈ ਭ੍ਰਮ ਭਾਗਾ, ਹਉਮੈ ਬਿਨਠੀ ਪੀਰਾ।
ਜਿਹੜੀ ਦੁਰਮਤੀ ਦੀ ਮੈਲ ਸੀ, ਮਨਮਤ ਦੀ ਮੈਲ ਸੀ, ਉਹ ਸਾਰੀ ਦੀ ਸਾਰੀ ਚਲੀ ਗਈ, ਔਰ ਉਸ ਦੇ ਨਾਲ ਹੀ ਹੰਕਾਰ, ਹਉਮੈ, ਇਹ ਵੀ ਨਾਸ ਹੋ ਗਈ, ਜੋ ਬੜੀ ਪੀੜਾ ਦੇਣ ਵਾਲੀ ਹਉਮੈ ਸੀ, ਇਹਦਾ ਵੀ ਭੋਗ ਪੈ ਗਿਆ, ਇਹਦਾ ਵੀ ਅੰਤ ਹੋ ਗਿਆ। ਹਾਂਜੀ।
ਨਦਰ ਪ੍ਰਭੂ ਸਤ ਸੰਗਤ ਪਾਈ, ਨਿਜ ਘਰ ਹੋਆ ਵਾਸਾ।
ਜਦ ਪ੍ਰਭੂ ਦੀ ਮਿਹਰ ਦੀ ਨਿਗਾਹ ਹੁੰਦੀ ਹੈ ਤਾਂ Guru ਦੀ ਸੰਗਤ ਨਸੀਬ ਹੁੰਦੀ ਹੈ, ਤੇ Guru ਦੀ ਸੰਗਤ ਦੁਆਰਾ ਰਸਨਾ ਨਾਲ ਹਿਰਦੇ ਨੂੰ ਜੋੜ ਕੇ ਨਿੱਜੀ ਥਾਂ ਦੀ ਪ੍ਰਾਪਤੀ ਹੁੰਦੀ ਹੈ, ਆਪਣੇ ਘਰ ਦੀ ਪ੍ਰਾਪਤੀ ਹੁੰਦੀ। ਹਾਂਜੀ।
ਹਰ ਮੰਗਲ ਰਸ ਰਸਨ ਰਸਾਏ, ਨਾਨਕ ਨਾਮ ਪ੍ਰਗਾਸਾ।
ਹਰੀ ਦੇ ਨਾਮ ਦੇ ਨਾਲ ਰਸਨਾ ਨਾਲ ਜਪ ਕਰਦਿਆਂ ਜਦ ਹਿਰਦਾ ਜੋੜਿਆ, ਇਸੇ ਹੀ ਰਸ ਦੇ ਜੋ ਹੈ ਡੁੱਬ ਕੇ, ਇਸੇ ਹੀ ਮੰਗਲ ਨੂੰ ਗਾ ਕੇ ਆਪਣੇ ਅਸਥਾਨ ਦੇ ਚ ਵਾਸਾ ਮਿਲਿਆ। ਹਾਂਜੀ,
ਅੰਤਰ ਰਤਨ ਵਿਚਾਰੇ, gurmukh ਨਾਮ ਪਿਆਰੇ।
gurmukh ਹੋ ਕੇ ਜਦ ਪ੍ਰਭੂ ਦਾ ਨਾਮ ਸਿਮਰਿਆ, ਉਹਦੇ ਚ ਧਿਆਨ ਜੋੜਿਆ, ਅੰਦਰ ਜਿਹੜੇ ਰਤਨ ਨੇ, ਸਾਗਰ ਨੂੰ ਰਤਨਾਗਰ ਕਹਿੰਦੇ ਨੇ, ਮਨੁੱਖ ਦਾ ਜੀਵਨ ਵੀ ਰਤਨਾਗਰ ਹੈ। ਇਹ ਸਾਰੇ ਰਤਨ ਅੰਦਰ ਪਏ ਨੇ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। gurmukh ਹੋ ਕੇ ਜਦ ਜਪ ਕੀਤਾ, ਇਹਨਾਂ ਅੰਦਰ ਦੇ ਰਤਨਾਂ ਦੀ ਸੂਝ ਮਿਲੀ ਤੇ ਫਿਰ ਪ੍ਰਾਪਤ ਹੋਏ। ਹਾਂਜੀ,
ਹਰ ਨਾਮ ਪਿਆਰੇ ਸ਼ਬਦ ਨਿਸਤਾਰੇ, ਅਗਿਆਨ ਅੰਧੇਰ ਗਵਾਇਆ।
ਸ਼ਬਦ ਨਾਲ ਜੈਸੇ ਹਿਰਦਾ ਜੋੜਿਆ gurmukh ਹੋ ਕੇ, ਅਗਿਆਨ ਦਾ ਅੰਧਕਾਰ ਨਾਸ ਹੋ ਗਿਆ, ਤੋ ਜਨਮ ਮਰਨ ਦੀ ਜਿਹੜੀ ਭਟਕਣਾ ਚੱਲ ਰਹੀ ਸੀ ਉਹ ਵੀ ਖਤਮ ਹੋ ਗਈ। ਹਾਂਜੀ,
ਗਿਆਨ ਪ੍ਰਚੰਡ ਬਲਿਆ ਘਟ ਚਾਨਣ, ਹਰ ਮੰਦਰ ਸੁਹਾਇਆ।
ਗਿਆਨ ਦਾ ਦੀਪਕ ਪ੍ਰਚੰਡ ਹੋ ਗਿਆ, ਬਲ ਗਿਆ, ਅੰਧਕਾਰ ਸਾਰੇ ਦਾ ਸਾਰਾ ਨਾਸ ਹੋ ਗਿਆ ਔਰ ਉਸ ਰੋਸ਼ਨੀ ਨਾਲ ਹਿਰਦੇ ਦਾ ਘਰ, ਜੀਵਨ ਦਾ ਘਰ, ਸਰੀਰ ਦਾ ਘਰ ਸੁਹਾਵਣਾ ਹੋ ਗਿਆ, ਆਨੰਦਮਈ ਹੋ ਗਿਆ, ਸ਼ੋਭਨੀਕ ਹੋ ਗਿਆ, ਸੁੰਦਰ ਬਣ ਗਿਆ।
ਤਨ ਮਨ ਅਰਪ ਸੀਗਾਰ ਬਣਾਏ, ਹਰ ਪ੍ਰਭ ਸਾਚੇ ਭਾਇਆ।
ਤਨ ਤੇ ਮਨ ਦਾ ਸ਼ਿੰਗਾਰ ਕੀਏ, ਸੇਵਾ ਤਨ ਦਾ ਸ਼ਿੰਗਾਰ ਹੈ, Simran ਮਨ ਦਾ ਸ਼ਿੰਗਾਰ ਹੈ। ਜਦ ਇਸ ਤਰ੍ਹਾਂ ਦਾ ਸ਼ਿੰਗਾਰ ਕੀਤਾ ਤਾਂ ਪਰਮਾਤਮਾ ਨੂੰ ਭਾ ਗਏ, ਪਰਮਾਤਮਾ ਨੂੰ ਚੰਗੇ ਲੱਗੇ। ਹਾਂਜੀ,
ਜੋ ਪ੍ਰਭ ਕਹੈ ਸੋਈ ਪਰ ਕੀਜੈ, ਨਾਨਕ ਅੰਕ ਸਮਾਇਆ।
ਜੋ ਪ੍ਰਭੂ ਆਖਦਾ, ਜੈਸੀ ਪ੍ਰਭੂ ਪ੍ਰੇਰਨਾ ਦਿੰਦਾ ਵੈਸਾ ਹੀ ਉਹ ਮੰਨਦੇ ਨੇ। ਜੋ ਹੋ ਜਾਂਦਾ ਹੈ ਇਹ ਪ੍ਰਭੂ ਦੀ ਪ੍ਰੇਰਨਾ, ਜੋ ਹੋ ਜਾਂਦਾ ਹੈ ਪ੍ਰਭੂ ਦਾ ਹੁਕਮ, ਜੋ ਹੋ ਗਿਆ ਹੈ ਉਸਨੇ ਆਖਿਆ ਤਾਂ ਹੋਇਆ, ਉਸੇ ਨੂੰ ਖਿੜੇ ਮੱਥੇ ਤਸਲੀਮ ਕਰ ਲੈਣਾ, ਕਬੂਲ ਕਰ ਲੈਣਾ। ਐਸੀ ਜਿਸ ਦੀ ਮਨੋਬਿਰਤੀ ਹੋ ਜਾਂਦੀ ਹੈ, ਪਰਮਾਤਮਾ ਨੂੰ ਉਹ ਭਾ ਜਾਂਦੇ ਨੇ, ਈਸ਼ਵਰ ਨੂੰ ਉਹ ਭਾ ਜਾਂਦੇ ਨੇ। ਤੇ ਜੋ ਈਸ਼ਵਰ ਨੂੰ ਭਾ ਜਾਂਦਾ ਹੈ, ਸਭ ਕੁਝ ਉਸ ਦੀ ਝੋਲੀ ਦੇ ਚ ਹੈ, ਸਾਰਾ Aanand ਉਸ ਦੇ ਕੋਲ ਹੈ। ਹਾਂਜੀ,
ਹਰ ਪ੍ਰਭ ਕਾਜ ਰਚਾਇਆ, gurmukh ਵਿਆਹਣ ਆਇਆ।
ਪ੍ਰਭੂ ਨੇ ਆਪ ਹੀ ਇਹ ਕਾਰਜ ਰਚਾਇਆ ਹੈ ਤੇ ਉਹ ਪਰਿਪੂਰਨ ਪਰਮਾਤਮਾ ਆਪ ਲਾੜਾ ਬਣ ਕੇ ਵਿਆਹਣ ਵਾਸਤੇ ਆ ਗਿਆ ਜੀਵ ਆਤਮਾ ਨੂੰ। ਇਸੇ ਦਾ ਹੀ ਜ਼ਿਕਰ ਕਬੀਰ ਕਰਦੇ ਨੇ।